ਸ਼੍ਰੀ ਚਮਕੌਰ ਸਾਹਿਬ ਲਾਈਵ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪਰਮਜੀਤ ਪੰਮਾ ਸਵਾਗਤ ਕਰਦਾ। ਦੱਸ ਦਈਏ ਕਿ ਅਸੀਂ ਅੱਜ ਸ਼੍ਰੀ ਚਮਕੌਰ ਸਾਹਿਬ ਦੇ ਨੇੜੇ ਪੈਂਦੇ ਪਿੰਡ ਚੌਂਤਾ ਵਿਖੇ ਮੌਜੂਦ ਹਾਂ। ਸਾਡੇ ਨਾਲ ਬਾਬਾ ਜੀ ਜਥੇਦਾਰ ਕੁਲਵਿੰਦਰ ਸਿੰਘ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਛੋਟੇ ਜਿਹੜੇ ਮਾਸੂਮ, ਹੁਸ਼ਿਆਰਪੁਰ ਦੇ ਵਿੱਚ ਮਾਸੂਮ ਬੱਚੇ ਦੇ ਨਾਲ ਹੈ ਜੋ ਮੰਦਭਾਗੀ ਘਟਨਾ ਘਟੀ, ਬਾਬਾ ਜੀ ਨਾਲ ਗੱਲਬਾਤ ਕਰਦੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਬੀਤੇ ਦਿਨੀਂ ਹੁਸ਼ਿਆਰਪੁਰ ਦੇ ਵਿੱਚ ਹੈ ਜੋ ਇੱਕ 5 ਸਾਲਾਂ ਦੇ ਮਾਸੂਮ ਬੱਚੇ ਨਾਲ ਬੜੀ ਮੰਦਭਾਗੀ ਘਟਨਾ ਘਟੀ ਹੈ, ਜਿਸ ਨੂੰ ਲੈ ਕੇ ਪੰਜਾਬ ਭਰ ਦੇ ਵਿੱਚ ਰੋਸ ਹੈ ਪ੍ਰਵਾਸੀਆਂ ਦੇ ਖਿਲਾਫ। ਕਿਵੇਂ ਦੇਖਦੇ ਹੋ?
ਦੇਖੋ, ਸਾਰਿਆਂ ਨੂੰ ਪਤਾ ਹੁਸ਼ਿਆਰਪੁਰ ਵਾਲੀ ਘਟਨਾ ਦਾ, ਉਹਦਾ ਬੜਾ ਵਿਰੋਧ ਹੋਇਆ। ਉਹ ਬੱਚੇ ਦੇ ਮਾਂ ਪਿਓ ਨੂੰ ਵੀ ਸਾਡੇ ਜਥੇਦਾਰ ਮਿਲ ਕੇ ਆਏ ਆ, ਦਲ ਦਾ ਛੋਟਾ ਜਥੇਦਾਰ ਬਾਬਾ ਮਾਨ ਸਿੰਘ, ਮਨਿੰਦਰ, ਸਾਰੀ ਸਾਰੀ ਟੀਮ ਜਾ ਕੇ ਆਈ ਹੈ। ਜੀ। 10-12 ਗੱਡੀਆਂ ਲੈ ਕੇ ਉਹਨਾਂ ਨੂੰ ਸੇਵਾ ਵੀ ਦੇ ਕੇ ਆਏ। ਹਾਂਜੀ। ਜਿੰਨੇ ਜੋ ਦੇਖੋ, ਇਹੋ ਜਿਹਾ ਜ਼ੁਲਮ ਹੈ, ਉਹ ਕੋਈ ਘਟਨਾ ਤੇ ਉਹ ਛੋਟੀਆਂ ਮੋਟੀਆਂ ਹੁੰਦੀਆਂ ਹੀ ਰਹਿੰਦੀਆਂ ਰੋਜ਼ ਹੀ, ਪਰ ਉਹ ਜ਼ੁਲਮ ਆ ਜਿਹਨੂੰ ਆਪਾਂ ਸੋਚ ਵੀ ਨਹੀਂ ਸਕਦੇ, ਰੂਹ ਕੰਬ ਜਾਂਦੀ ਲੋਕਾਂ ਦੀ। ਦੇਖੋ, ਹੁਣ ਪ੍ਰਸ਼ਾਸਨ ਵਾਲੇ ਵੀ ਕਈ ਕਹਿੰਦੇ, ਸਰਕਾਰਾਂ ਵੀ ਕਹਿੰਦੀ ਆ, ਤੇ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਹੁਣ ਸਾਡੇ ਜਿੰਨੇ ਲੀਡਰ ਬੋਲੀ ਜਾਂਦੇ ਨੇ ਜੀ ਪ੍ਰਵਾਸੀ ਚੰਗੇ ਆ, ਰਹਿਣੇ ਚਾਹੀਦੇ, ਰਹਿਣ, ਪਰ ਕੋਈ ਕਾਇਦਾ ਕਾਨੂੰਨ ਤੇ ਹੋਵੇ ਇਹਨਾਂ ਦਾ ਰਹਿਣ ਲਈ ਪੰਜਾਬ 'ਚ। ਹਾਂਜੀ। ਇਹ ਥੋੜਾ ਟ੍ਰੇਨ ਤੋਂ ਇੱਕ ਭਈਆ ਆਇਆ ਤੇ 20 ਹੋਰ ਲੈ ਕੇ ਆ ਕੇ ਪੰਜਾਬ 'ਚ ਵਾੜ ਤੇ, ਉਹਨਾਂ ਦਾ ਇਹ ਨਹੀਂ ਪਤਾ ਵੀ ਹੈ ਕਿੱਥੋਂ ਦੇ। ਇੱਥੋਂ ਰਾਤ ਨੂੰ ਭੈਣ ਚੋ ਬੰਦੇ ਮਾਰ ਕੇ ਸਵੇਰੇ ਟ੍ਰੇਨ ਬਹਿ ਕੇ ਉੱਥੇ ਪਹੁੰਚ ਜਾਂਦੇ ਆ।
ਹਾਂਜੀ। ਜਿਹੜੇ ਹਾਲਾਤ ਨੇ ਇਹ ਕਿਉਂ ਪੈਦਾ ਹੋ ਰਹੇ ਨੇ ਇੱਦਾਂ ਦੇ? ਪ੍ਰਵਾਸੀਆਂ ਨੂੰ ਲੈ ਕੇ ਖਾਸ ਤੌਰ ਤੇ ਹੈ ਜੀ, ਸਰਕਾਰਾਂ ਨੂੰ ਵੀ ਕੁਛ ਇਹਨਾਂ ਵਾਸਤੇ ਕਰਨਾ ਚਾਹੀਦਾ। ਇਸ ਚੀਜ਼ ਨੂੰ ਲੈ ਕੇ ਕਿੱਦਾਂ?
ਦੇਖੋ, ਸਰਕਾਰਾਂ ਕਰ ਹੀ ਰਹੀ ਹੈ, ਸਰਕਾਰਾਂ ਬਿਆਨ ਦੇ ਰਹੀ ਹੈ, ਜਿਹੜੇ ਬੰਦੇ ਬੋਲਦੇ ਉਹਨਾਂ ਦੇ ਪਰਚੇ ਕਰ ਰਹੀ ਹੈ। ਸਰਕਾਰਾਂ ਇਹ ਤੋਂ ਵੱਡਾ ਕੀ ਕੰਮ ਕਰ ਸਕਦੀ ਹੈ? ਜਿਹੜਾ ਕੋਈ ਬੋਲਦਾ ਉਹਦੇ ਤੇ ਪਰਚਾ ਕਰ ਰਹੀ ਹੈ ਸਰਕਾਰਾਂ ਵੀ ਤੁਸੀਂ ਕਿਉਂ ਪ੍ਰਵਾਸੀਆਂ ਨੂੰ ਕਹਿ ਰਹੇ ਜੀ। ਦੇਖੋ, ਪ੍ਰਵਾਸੀਆਂ ਨੂੰ ਹੁਣ ਜਲੰਧਰ ਕੋਈ ਨਿੱਕੀ ਜਿਹੀ ਕੁੜੀ ਨਾਲ ਗਲਤ ਕਰਨ ਲੱਗੇ ਸੀ, ਤੁਸੀਂ ਦੇਖਿਆ ਛੋਟੀ ਜਿਹੀ ਨਾਲ। ਹਾਂਜੀ। ਠੀਕ ਹੈ, ਉਸ ਤੋਂ ਬਾਅਦ ਇੱਥੋਂ ਦੀ ਘਟਨਾ ਲਾ ਲਓ ਤੁਸੀਂ ਹੁਸ਼ਿਆਰਪੁਰ ਦੀ, ਉਸ ਤੋਂ ਬਾਅਦ ਨਿੱਕੀਆਂ ਨਿੱਕੀਆਂ ਘਟਨਾ ਆਪਾਂ ਸੋਚ ਵੀ ਨਹੀਂ ਸਕਦੇ। ਆ ਹੁਣ ਕੁੜੀ ਕਿਤੇ ਅਗਵਾ ਕੀਤੀ ਸੀ ਜਲੰਧਰ ਕੋਲੋਂ ਪ੍ਰਵਾਸੀਆਂ ਦੀ, ਪ੍ਰਸ਼ਾਸਨ ਹੀ ਮੋੜ ਕੇ ਲਿਆਇਆ। ਹਾਂਜੀ। ਅਗਵਾ ਕਰਕੇ ਲੈ ਗਏ ਸੀ। ਨਿੱਕੀਆਂ ਨਿੱਕੀਆਂ ਘਟਨਾ। ਦੇਖੋ, ਸਰਕਾਰ ਨੂੰ ਕਈਆਂ ਨੂੰ ਗੁੱਸਾ ਲੱਗਦਾ ਹੈ, ਗੁੱਸਾ ਕਰੋ, ਗੁੱਸੇ ਨਾਲੋਂ ਜ਼ਿਆਦਾ ਆਪਾਂ ਕੰਮ ਕਰੀਏ। ਹਰ ਪ੍ਰਵਾਸੀ ਦਾ ਇੱਥੇ ਆਧਾਰ ਕਾਰਡ ਨਹੀਂ ਹੋਣਾ ਚਾਹੀਦਾ, ਵੋਟ ਨਹੀਂ ਬਣਨੀ ਚਾਹੀਦੀ ਉਹਦੀ। ਹਰ ਇੱਕ ਬੰਦੇ ਦੀ ਜਦੋਂ ਕੋਈ ਪੰਜਾਬ 'ਚ ਐਂਟਰੀ, ਉਹਦੀ ਹਰ ਇੱਕ ਦੀ PCC ਹੋਣੀ ਚਾਹੀਦੀ ਹੈ। ਫਿਰ ਸਾਡੇ ਜਿੰਨੇ ਲੀਡਰ ਆ, ਆਹ ਕਾਮਰੇਡ ਲਾ ਲਓ, ਲਾਣਾ ਤੁਹਾਡਾ ਰੌਲਾ ਪਾਉਂਦਾ ਜਿਹੜਾ ਜਿੰਨਾ ਵੀ ਇੱਧਰ, ਕਈਆਂ ਬੜਾ ਲੀਡਰ, ਕਿਸਾਨੀ ਲੀਡਰ। ਤੁਸੀਂ, ਅਸੀਂ ਕਹਿੰਦੇ ਸਾਡੇ ਬਾਹਰ ਦੇਸਾਂ ਪਰਦੇਸਾਂ 'ਚ ਵੱਸਦੇ ਆ। ਹਾਂਜੀ। ਜਿਹੜੇ ਸਾਡੇ ਵਿਦੇਸ਼ਾਂ 'ਚ ਵੱਸਦੇ ਨਾ, ਇਹਨਾਂ ਦੀਆਂ ਕੱਲੀਆਂ ਕੱਲੀਆਂ ਜਿੰਨੀਆਂ ਵੀ ਸ਼ਰਤਾਂ ਪੂਰੀਆਂ ਕਰਦੇ। ਹੁਣ ਕੋਈ ਬੱਚਾ ਤੁਸੀਂ ਇੰਗਲੈਂਡ ਭੇਜੋ, ਕਿੰਨੀਆਂ ਸ਼ਰਤਾਂ ਪੂਰੀਆਂ ਕਰਦੇ ਆ। ਹਾਂਜੀ। ਫਿਰ 40-50 ਲੱਖ ਰੁਪਏ ਲਾਉਂਦੇ ਆ। ਬਿਲਕੁਲ ਜੀ। ਹਰ ਕੁਛ ਟੈਕਸ ਦਿੰਦੇ, ਦਿੰਦੇ ਨਾ।
ਬਿਲਕੁਲ ਜੀ।
ਇਸ ਤਰ੍ਹਾਂ ਹੀ ਕੋਈ ਕੈਨੇਡਾ ਚੱਲ ਜੇ, ਕੋਈ ਅਮਰੀਕਾ ਚੱਲ ਜੇ, ਸਾਰੇ ਟੈਕਸ ਦੇ ਦੇ ਕੇ ਉੱਥੇ ਫਿਰ ਬਹਿੰਦੇ ਹੋ।
ਨਹੀਂ, ਵੱਡੀ ਕੰਟਰੀਆਂ ਦੇ ਚਲੋ ਸਾਰੇ ਗੱਲ ਕਰਦੇ ਨੇ, ਛੋਟੀ ਕੰਟਰੀਆਂ ਦੇ ਵਿੱਚ ਜਿਹੜੇ ਜਾਂਦੇ ਨੇ ਲੋਕ, ਉਹਨਾਂ ਨੂੰ ਸਿਰਫ ਕੰਮ ਕਰਕੇ ਵਾਪਸ ਆ ਜਾਂਦੇ ਨੇ, ਉਹਨਾਂ ਦਾ ਕੋਈ ਰੈਜ਼ੀਡੈਂਸ ਪ੍ਰੂਫ ਨਹੀਂ ਬਣਦਾ। ਸਾਡੇ ਪੰਜਾਬ ਦੇ ਵਿੱਚ ਕੀ ਹੈ, ਉਹ ਜਿਹੜਾ ਕੋਈ ਆਉਂਦਾ ਇੱਥੇ ਆ ਕੇ ਪਹਿਲਾਂ ਜ਼ਮੀਨਾਂ ਖਰੀਦਦਾ ਜੀ ਆ ਕੇ।
ਦੇਖੋ, ਸਰਕਾਰ ਨੂੰ ਬੜਾ ਗੁੱਸਾ ਲੱਗਦਾ। ਹੁਣ ਹਿਮਾਚਲ ਹੈ,
ਬਿਲਕੁਲ ਜੀ।
ਹੈ ਉਹ ਖਾਲਸਾ ਰਾਜ ਦਾ ਹਿੱਸਾ। ਹਾਂਜੀ। ਇੱਥੇ ਬੜਿਆਂ ਨੂੰ ਗੁੱਸਾ ਲੱਗਣਾ, ਖਾਲਸਾ ਰਾਜ ਦਾ ਹਿੱਸਾ ਸੀਗਾ, ਪਰ ਅੱਜ ਅਸੀਂ ਹਿਮਾਚਲ 'ਚ ਕੋਈ ਇੱਕ ਮਰਲਾ ਜ਼ਮੀਨ ਨਹੀਂ ਲੈ ਸਕਦੇ। ਹਾਂਜੀ। ਸਾਡਾ ਦਿਲ ਨਹੀਂ ਕਰਦਾ? ਜੇ ਮੈਂ ਅੱਜ ਕਹਿਣਾ ਇਹ ਜ਼ਮੀਨਾਂ ਖੋਲ੍ਹਣ, 100 ਰੈਸਟੋਰੈਂਟ ਅਸੀਂ ਆਪਣੇ ਮੁੰਡਿਆਂ ਨੂੰ ਦਵਾਉਂਦੇ ਹਾਂ ਉੱਥੇ। ਹਾਂਜੀ। 100 ਹੋਟਲ ਅਸੀਂ ਖੋਲ੍ਹ ਲੈਂਦੇ, ਪੰਜਾਬੀ ਕੀ ਅਸੀਂ ਖੋਲ੍ਹ ਸਕਦੇ? ਸਾਡੇ ਕੋਲ ਪੈਸੇ ਨਹੀਂ ਹੈਗੇ? ਕਿਉਂ ਨਹੀਂ ਲੈ ਸਕਦੇ ਅਸੀਂ? ਸਾਡੇ ਮੁੰਡਿਆਂ ਨੂੰ ਵੀ ਕੰਮ ਦੀ ਲੋੜ ਏ। ਜੇ ਹਿਮਾਚਲ ਆ ਕੇ ਇੱਥੇ ਜ਼ਮੀਨਾਂ ਖਰੀਦ ਸਕਦਾ ਹੈ, ਮੋਹਾਲੀ ਦੇ ਵਿੱਚ ਵਿੱਚ ਮੇਰੇ ਲੱਗਦਾ ਹੈ, ਆਪਾਂ ਨੂੰ ਲੱਗਦਾ ਘੱਟੋ ਘੱਟ ਵੀ, ਹਾਂਜੀ, 40% ਹਿਮਾਚਲ ਵਸਿਆ ਹੋਇਆ ਇਸ ਟਾਈਮ, ਹਾਂਜੀ, ਮੋਹਾਲੀ 'ਚ, ਤੇ ਸਾਨੂੰ ਉੱਥੇ ਕਿਉਂ ਨਹੀਂ ਜਗ੍ਹਾ ਲੈਣ ਦਿੰਦੇ? ਇਹ ਮਤੇ ਕਿਹਨੇ ਪਾਉਣੇ? ਸਰਕਾਰ ਨੇ ਪਾਉਣੇ ਆ। ਹੁਣ ਪ੍ਰਵਾਸੀਆਂ ਦਾ ਮੁੱਦਾ ਹੈ, ਪ੍ਰਵਾਸੀ ਇੱਥੇ ਆਵੇ, ਕੰਮ ਕਰਨ ਆਵੇ, ਕੰਮ ਕਰੇ, ਦਿਹਾੜੀ ਕਰੇ, ਮਜ਼ਦੂਰੀ ਕਰੇ, ਬੱਚੇ ਪਾਲੇ, ਪਰ ਇੱਥੇ ਜਗ੍ਹਾ ਨਾ ਲੈ ਸਕੇ। ਇਹ ਸਰਕਾਰ ਨੂੰ ਮਤਾ ਪਾਉਣਾ ਚਾਹੀਦਾ ਹੈ। ਪਰ ਹਰ ਇੱਕ ਪ੍ਰਵਾਸੀ ਦੀ ਇੱਥੇ ਇਨਕੁਆਰੀ, PCC ਹਰ ਇੱਕ ਦੀ ਹੋਣੀ ਚਾਹੀਦੀ, ਪਤਾ ਲੱਗੇ ਵੀ ਇਹ ਜ਼ੁਲਮ ਕਰਕੇ ਕਿੱਥੋਂ ਆਇਆ ਹੈ, ਕਿੱਥੇ ਭੱਜ ਰਿਹਾ ਹੈ, ਕਿੰਨਾ ਕ੍ਰਿਮੀਨਲ ਹੈ, ਨਹੀਂ ਪਤਾ ਹੋਣਾ ਚਾਹੀਦਾ ਬਿਲਕੁਲ।
ਕੁਝ ਕੁ ਪ੍ਰਵਾਸੀ ਤਾਂ ਸਜ਼ਾ ਕੱਟ ਕੇ ਵੀ ਆਏ ਨੇ ਉੱਧਰ ਦੀ, 5-5, 7-7 ਸਾਲਾਂ ਦੀ ਸਜ਼ਾ।
ਜਿਹੜੇ ਬੱਚੇ ਦਾ ਰੇਪ ਕਰਕੇ ਮਾਰਿਆ ਬੱਚੇ ਨੂੰ ਕਿੱਡੀ ਬੁਰੀ ਹਾਲਤ ਨਾਲ, ਚਲੋ ਆਪਾਂ ਕਹਿ ਵੀ ਸਕਦੇ। ਹਾਂਜੀ। ਤੇ ਉਹ ਪਹਿਲੋਂ ਵੀ ਸਜ਼ਾ ਕਈ ਕੱਟ ਕੇ, ਕਈ ਜੇਲ੍ਹਾਂ ਕੱਟ ਕੇ ਆਇਆ ਉਹ। ਕਿਉਂਕਿ ਜੋਗੀ ਸਰਕਾਰ ਦੀ ਇਸ ਗੱਲੋਂ ਬੜੀ ਸਖਤਾਈ ਆ, ਗੈਂਗਸਟਰਵਾਦ, ਗੁੰਡਾ ਰਾਜ ਉਹਨੇ ਖਤਮ ਕੀਤਾ ਹੈ। ਹਾਂਜੀ। ਜਿੰਨੇ ਵੀ ਕ੍ਰਿਮੀਨਲ ਨੇ ਉੱਧਰੋਂ ਸਾਰੇ ਭੱਜ ਕੇ ਪੰਜਾਬ 'ਚ ਆਉਂਦੇ ਪ੍ਰਵਾਸੀ। ਤੇ ਸਰਕਾਰ ਨੂੰ ਸਾਨੂੰ ਕੋਈ ਇਤਰਾਜ਼ ਨਹੀਂ, ਸਰਕਾਰ ਨੂੰ ਹੋਰ ਰੱਖੋ, 50 ਲੱਖ ਬੰਦਾ ਹੋਰ ਮੰਗਾ ਲਓ ਤੁਸੀਂ, ਕਿਸਾਨ ਜਥੇਬੰਦੀ ਆ, ਪਰ PCC ਸਾਰਿਆਂ ਦੀ ਹੋਣੀ ਚਾਹੀਦੀ ਹੈ।
ਨਹੀਂ, ਸਾਡਾ ਪੰਜਾਬ ਧਰਮਸ਼ਾਲਾ ਬਣ ਕੇ ਰਹਿ ਜਾਊਗਾ ਜੀ ਫਿਰ?
ਧਰਮਸ਼ਾਲਾ ਅਸੀਂ ਬਣਾ ਰਹੇ ਹਾਂ, ਸਾਨੂੰ ਲੋੜ ਏ। ਹਾਂਜੀ। ਸਾਰਿਆਂ ਨੂੰ ਲੋੜ ਏ, ਕਿਸਾਨ ਜਥੇਬੰਦੀਆਂ ਰੌਲਾ ਪਾ ਰਹੀ ਆ, ਸਾਨੂੰ ਚਾਹੀਦੇ ਆ। ਪਰ ਇੱਕ ਧਿਆਨ ਦਈਏ ਆਪਾਂ, ਜਿਨ੍ਹਾਂ ਜਿਨ੍ਹਾਂ ਨੂੰ ਲੋੜ ਏ, ਕਿਸਾਨ ਜਥੇਬੰਦੀਆਂ ਨੂੰ ਲੋੜ ਏ, ਬੜੀਆਂ ਜ਼ਮੀਨਾਂ ਉਹਨਾਂ ਕੋਲ, ਜਥੇਬੰਦੀਆਂ। ਹੁਣ ਰਾਜੇਵਾਲ ਸਾਹਿਬ, ਉਹਦੇ ਤਿੰਨ ਸ਼ੈਲਰ ਏ ਬੰਦੇ ਦੇ। ਹਾਂਜੀ। ਤੇ ਪਤਾ ਨਹੀਂ ਕਿੰਨੀ ਕੁ ਜ਼ਮੀਨ ਏ ਉਹਦੀ, ਇਹਦੇ ਪਿੰਡ ਵੀ ਮੈਂ ਗਿਆ, ਮੈਨੂੰ ਪਤਾ ਉਹਦੇ ਪਿੰਡ ਦਾ। ਹਾਂਜੀ। ਉਹਨੂੰ ਚਾਹੀਦਾ ਵੀ ਘੱਟੋ ਘੱਟ ਵੀ 20-30 ਕਿੱਲਿਆਂ 'ਚ ਭਈਆ ਦਾ ਇੱਕ ਫਾਰਮ ਬਣਾ ਦੇਵੇ। ਹਾਂਜੀ। ਫਾਰਮ 'ਚ ਸਾਰੇ ਉਹਦੇ ਕੋਲ ਰਹਿਣ, ਨਾਲੇ ਉਹਨਾਂ ਦੀ PCC ਕਰਾਵੇ, ਨਾਲੇ ਉਹਨਾਂ ਦਾ ਖਿਆਲ ਰੱਖੇ, ਨਾਲੇ ਉਹਦੇ ਪਰਿਵਾਰ ਦਾ ਉਹ ਖਿਆਲ ਰੱਖਣ। ਹਾਂਜੀ। ਉਗਰਾਹਾਂ ਜਥੇਬੰਦੀ, ਉਹਨੂੰ ਵੀ ਇੰਝ ਹੀ ਕਰਨਾ ਚਾਹੀਦਾ ਹੈ। ਭਈਆ ਦੇ ਆਪ ਹੀ 100, 200-200 ਮਕਾਨ ਬਣਾ ਲੈਣ ਜਿਹੜੇ ਇੱਕ ਘਰਾਂ ਦਾ ਨਾਲੇ ਰਾਖੀ ਰੱਖਣ, ਨਾਲੇ ਨਾਲ ਰਹਿਣ। PCC ਕਰਾਈ ਜਾਣ ਜਿਹਦੀ ਲੋੜ ਹੈ। ਦੇਖੋ, ਅਸੀਂ ਨਿਹੰਗ ਸਿੰਘ, ਸਾਨੂੰ ਕਿਸੇ ਦੀ ਲੋੜ ਨਹੀਂ। ਅਸੀਂ ਆਪਣੀ ਜ਼ਿੰਮੇਵਾਰੀ, ਆਪਣਾ ਪਹਿਰਾ, ਪੰਜਾਬ ਨੂੰ ਸਾਂਭਾਂਗੇ, ਆਪਣੇ ਬੱਚਿਆਂ ਨੂੰ ਸਾਂਭਾਂਗੇ। ਹਾਂਜੀ। ਪਰ ਇੱਕ ਅਪੀਲ ਹੈ ਪ੍ਰਸ਼ਾਸਨ ਨੂੰ ਸਾਡੀ, ਕੋਈ ਵੀ ਸਾਨੂੰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦਾ ਮਿਲ ਗਿਆ ਤੇ ਕੋਈ ਵੀ ਸਾਨੂੰ 13-14 ਸਾਲ ਦੇ ਥੱਲੇ ਬੱਚੇ ਨਾਲ ਕੋਈ ਜ਼ੁਲਮ ਕਰਦਾ ਮਿਲ ਗਿਆ, ਹਾਂਜੀ, ਅਸੀਂ ਬਿਲਕੁਲ ਸੋਧਾ ਲਾਵਾਂਗੇ ਉਹਦਾ, ਬਿਲਕੁਲ ਕੋਈ ਨਹੀਂ ਬਖਸ਼ਣਾ।
ਚਾਹੇ ਪ੍ਰਵਾਸੀ ਹੋਵੇ, ਚਾਹੇ ਜੋ ਮਰਜ਼ੀ।
ਭਾਵੇਂ ਪੰਜਾਬੀ ਵੀ ਹੋਵੇ, ਜਿਹੜਾ ਕੋਈ ਬੱਚੇ ਨਾਲ ਗਲਤ ਹਰਕਤ, ਦੇਖੋ, 16-17 ਸਾਲ ਤੋਂ ਬਾਅਦ ਆਪਾਂ ਨਹੀਂ ਕਹਿ ਸਕਦੇ। ਕਈ ਵਾਰ ਕੋਈ ਮਰਜ਼ੀ ਹੁੰਦੀ ਆ, ਰਾਏ ਹੁੰਦੀ ਆ, ਆਪਾਂ ਉਹ ਮਸਲਾ ਬਾਅਦ ਦੀ ਗੱਲ ਆ। ਜੀ। ਸੰਵਿਧਾਨ ਆ, ਕਾਨੂੰਨ ਆ, ਪਰ ਸਾਨੂੰ ਕੋਈ ਬੱਚੇ ਨਾਲ ਜ਼ੁਲਮ ਕਰਦਾ ਮਿਲ ਗਿਆ, ਭਾਵੇਂ ਕੋਈ ਪੰਜਾਬੀ ਹੋਵੇ, ਭਾਵੇਂ ਪ੍ਰਵਾਸੀ ਹੋਵੇ, ਇਹ ਸਾਰਿਆਂ ਨੂੰ ਸਾਡੇ ਵੱਲੋਂ ਚੇਤਾਵਨੀ ਖਾਲਸਾ ਪੰਥ ਵੱਲੋਂ। ਫਿਰ ਨਾ ਕਿਉਂ ਖਾਲਸੇ ਪੰਥ ਨੇ, ਅਸੀਂ ਬਿਲਕੁਲ ਸੋਧ ਦੇਣਾ ਉਹਨੂੰ, ਬਿਲਕੁਲ।
ਠੀਕ ਹੈ।
ਦੇਖੋ, ਸਾਨੂੰ ਵੀ ਪਤਾ ਹੈ ਦੇਸ਼ ਸੰਵਿਧਾਨ ਆ, ਕਾਨੂੰਨ ਆ, ਪਰਚੇ ਹੋਣੇ ਆ, ਸਜ਼ਾਵਾਂ ਹੋਣੀਆਂ।
ਹਾਂਜੀ।
ਉਹ ਹੋਣੀ ਹੈ, ਕੋਈ ਗੱਲ ਨਹੀਂ, ਉਹ ਬਾਅਦ ਦੀ ਗੱਲ ਆ। ਪਰ ਜਿਹੜਾ ਸਾਨੂੰ ਬੱਚੇ ਨਾਲ ਗਲਤ ਕੰਮ ਕਰਨ ਤੋਂ ਮਿਲ ਗਿਆ ਕੋਈ ਬੱਚਿਆਂ ਦੇ ਨਾਲ, ਜਿਵੇਂ ਉਹ ਪ੍ਰਵਾਸੀ ਨੇ ਕੀਤਾ, ਅਸੀਂ ਬਿਲਕੁਲ ਜੇ ਸਾਨੂੰ ਮਿਲ ਗਿਆ ਸੀ ਪ੍ਰਸ਼ਾਸਨ ਨੂੰ ਬਾਅਦ ਚ ਦੇਣਾ, ਪਹਿਲੋਂ ਸੋਧਾ ਲਾ ਕੇ ਉਹਦਾ।
ਠੀਕ, ਬਹੁਤ ਬਹੁਤ ਧੰਨਵਾਦ ਬਾਬਾ ਜੀ। ਤਾਂ ਇਸ ਤਰ੍ਹਾਂ ਬਾਬਾ ਜੀ ਵੱਲੋਂ ਜਿਹੜੇ ਵਧੀਆ ਦੱਸਿਆ ਗਿਆ ਕਿ ਸੂਚਨਾ ਵੀ ਦਿੱਤੀ ਗਈ ਹੈ, ਜਿਹੜੇ ਪੰਜਾਬ ਦੇ ਲੋਕਾਂ ਨੂੰ ਅਗਾਹ ਵੀ ਕੀਤਾ ਗਿਆ। ਜੇਕਰ ਕੋਈ ਵੀ ਛੋਟੇ ਬੱਚਿਆਂ ਦੇ ਨਾਲ ਕੋਈ ਗਲਤ ਵਿਵਹਾਰ ਕਰਦਾ ਨਜ਼ਰ ਆਇਆ ਤਾਂ ਉਸ ਦਾ ਸਿੱਧੇ ਤੌਰ ਤੇ ਕਹਿੰਦੇ ਸੌਦਾ ਲਗਾਇਆ ਜਾਵੇਗਾ। ਕੈਮਰਾ ਪਰਸਨ ਦੇ ਨਾਲ ਪਰਮੀਤ ਸਿੰਘ, CKS live TV, Shri Chamkaur Sahib.